ਬਾਜ਼ਾਰ 'ਚ ਦੇਖ ਲਓ ਬਈ, ਨਵੀਆਂ ਪੌੜੀਆਂ ਆ ਗਈਆਂ, ਇਹ ਤਰ੍ਹਾਂ ਬਣੀਆਂ ਬਣਾਈ ਚਾਹੇ ਗੱਡੀ ਦੇ ਵਿੱਚ ਚੱਕ ਕੇ ਲੈ ਜਾਓ ਤੇ ਇਹ ਪੈਣਗੀਆਂ ਵੀ ਸਸਤੀਆਂ, ਮਤਲਬ ਆਮ ਪੌੜੀ ਨਾਲੋਂ ਬਹੁਤ ਜ਼ਿਆਦਾ ਸਸਤੀ ਪੈ ਜਾਂਦੀ ਹੈ, ਸੋਹਣੀ ਦੁੱਗਣੀ ਲੱਗੂ। ਆਹ ਚੀਜ਼ ਦੇਖੋ ਵੀ ਇਹ ਵੀ ਮਤਲਬ ਵਿੱਚ ਬਣੀ ਬਣਾਈ ਆਉਂਦੀ, ਇਹਨੂੰ ਕੀ ਕਹਿੰਦੇ ਬਾਈ?
ਬਈ ਇਹ ਐਪੋਕਸੀ ਭਰੀ ਹੋਈ ਹੈ ਜੀ ਇਹਦੇ ਵਿੱਚ।
ਠੀਕ ਹੈ। ਆ ਤੇ ਆਹ ਜਿਹੜਾ ਆਹ ਗੋਲਾ ਬਾਈ, ਇਹ ਮੰਨ ਲਓ ਕਿ ਆਮ ਬਣਦਾ ਨਹੀਂ, ਇਹ ਜਿਹੜਾ ਇਹਨਾਂ ਨੇ ਮੰਨ ਲਓ ਕੰਪਨੀ ਨੇ ਬਣਿਆ ਬਣਾਇਆ ਦਿੱਤਾ ਹਨਾ।
ਹਾਂਜੀ, ਬਿਲਕੁਲ ਬਿਲਕੁਲ ਬਈ। ਪਹਿਲਾਂ ਪਹਿਲਾਂ ਦੇਖੋ ਆਹ ਚੀਜ਼ ਆਉਂਦੀ ਸੀ, ਆਹ ਜਿਵੇਂ ਪੌੜੀ ਹੈ, ਇਹ ਸਿੰਗਲ ਗੋਲਾ ਹੁੰਦਾ ਸੀ, ਇਹਦੇ ਨਾਲ ਕੋਈ ਮਤਲਬ ਗੋਲਾ ਗੋਲਾ ਨਹੀਂ ਹੁੰਦਾ, ਸਿੰਗਲ ਹੁੰਦੀ ਸੀ।
ਇਹ ਤੇ ਲੇਬਰ ਬਚੂ ਬਾਈ। ਹਾਂਜੀ ਹਾਂਜੀ।
ਹੁਣ ਜਿਹੜੀ ਆਹ ਆ ਗਈ ਆਪਣੇ ਕੋਲ ਪੌੜੀ ਦਾ ਅੱਡਾ, ਡਬਲ ਗੋਲਾ ਦੇਖੋ ਕੰਪਨੀ ਨੇ ਜੋੜਿਆ ਹੋਇਆ ਤੇ ਕੰਪਨੀ ਚੋਂ ਹੀ ਇਹਦੀ ਰਗੜਾਈ ਹੋਈ ਹੋਈ ਹੈ, ਕੋਈ ਵੀ ਇਹਦੇ ਚ ਲਾਈਨ ਨਹੀਂ ਦਿਖਦੀ ਆਪਾਂ ਨੂੰ।
ਹੂੰ ਹੂੰ ਠੀਕ ਹੈ। ਇੱਕ ਤਾਂ ਬਾਈ ਪੈ ਗਈ ਸਸਤੀ, ਇੱਕ ਬਣੂ ਛੇਤੀ, ਇੱਕ ਲੇਬਰ ਬਚ ਗਈ।
ਹਾਂਜੀ, ਲੇਬਰ ਬਿਲਕੁਲ ਬਚ ਜੂਗੀ। ਆਮ ਪੌੜੀ ਦੀ ਲੇਬਰ ਘੱਟੋ ਘੱਟ 800 ਰੁਪਏ ਸਟੈਪ, 700 ਰੁਪਏ ਸਟੈਪ ਚੱਲਦਾ ਜੀ।
ਕਿਉਂਕਿ ਜਿਹੜਾ ਆਹ ਗੋਲਾ ਬਾਈ, ਇਹ ਗੋਲੇ ਦੀ ਬਹੁਤ ਲੇਬਰ ਲੱਗ ਜਾਂਦੀ ਹੈ ਬਣਾਉਣ ਤੇ, ਸਾਰਾ ਦਿਨ ਲੱਗ ਜਾਂਦਾ, ਮਤਲਬ ਮਿਸਤਰੀ ਦੀ ਬਹੁਤ ਮਿਹਨਤ ਲੱਗਦੀ ਇਹਦੇ ਉੱਪਰ, ਪਰ ਫਿਰ ਵੀ ਆਹ ਚੀਜ਼ ਬਣਦੀ ਜਿਹੜੀ ਇਹ ਮਸ਼ੀਨਾਂ ਨੇ ਬਣਾਈ ਹੋਈ ਹੈ।
ਬਿਲਕੁਲ ਬਿਲਕੁਲ ਇਹਦੀ। ਹਾਂਜੀ, ਬਿਲਕੁਲ ਮਸ਼ੀਨਾਂ ਨੇ ਜੋ ਬਣਾਤੀ।
ਠੀਕ, ਇਹ 'ਚ ਬਾਈ ਫਿਰ ਕਲਰ ਡਿਜ਼ਾਈਨ ਕਿੰਨੇ ਕੁ ਹੁੰਦੇ ਆ?
ਇਹਦੇ 'ਚ ਆਪਣੇ ਕੋਲ ਘੱਟੋ ਘੱਟ 5-7 ਕਲਰ ਹੈਗੇ ਆ ਜੀ। ਬਰਾਊਨ ਸ਼ੇਡ ਵੀ ਹੈਗਾ ਤੇ ਜਿਵੇਂ ਆ ਗ੍ਰੇ ਆ ਗਿਆ, ਮਸ਼ਰੂਮ ਆ ਗਿਆ, ਐਪਰੀਕੋਟ ਆ ਗਿਆ, ਸਾਰੇ ਕਲਰਸ ਨੇ।
ਹੂੰ
ਇਹ ਮਿਸਤਰੀ ਵਾਸਤੇ ਵੀ ਸੌਖਾ ਹੈ ਜੀ ਇਸ ਚੀਜ਼ ਨਾਲ, ਮਿਸਤਰੀ ਦੀ ਇਸ ਚੀਜ਼ ਨਾਲ ਪਕਾਈ ਬਚਦੀ ਹੈ।
ਹਾਂਜੀ। ਤੇ ਇੱਕ ਆਮ ਜਿਹੜਾ ਗ੍ਰੇਨਾਈਟ ਹੁੰਦਾ ਉਹਨਾਂ ਨਾਲੋਂ ਸਸਤੀ ਪਊ ਇਹ ਬਾਈ। ਕਿੰਨੀ ਕੁ ਸਸਤੀ ਪਊ ਇੱਕ ਪੌੜੀ ਮਗਰ ਬਾਈ?
ਹਾਂਜੀ ਹਾਂਜੀ, ਇੱਕ ਪੌੜੀ ਮਗਰ ਘੱਟੋ ਘੱਟ ਆਪਾਂ ਕਹਿ ਦਈਏ ਤਾਂ 10 ਤੋਂ 15,000 ਰੁਪਏ ਦਾ ਫਰਕ ਪੈ ਜਾਂਦਾ ਜੀ।
ਵੀ ਨਾਲੇ ਚੀਜ਼ ਸੋਹਣੀ, ਨਾਲੇ 15,000 ਵਾਂਗ ਤੁਹਾਡਾ ਬਚੂਗਾ ਤੇ ਚੀਜ਼ ਵੀ ਮਜ਼ਬੂਤ ਆ।
ਹਾਂਜੀ ਹਾਂਜੀ, ਮਜ਼ਬੂਤ।